ਜਰਨਲਿਸਟ ਪ੍ਰੈਸ ਕਲੱਬ ਦੀ ਮੀਟਿੰਗ ਰੱਖੀ ਗਈ ਸੀ। ਮਸਲਾ ਇਹ ਹੈ ਕਿ ਸਾਡਾ ਪੱਤਰਕਾਰ ਵੀਰ ਹੈ ਸਤਪਾਲ ਸਿੰਘ, ਪਿੰਡ ਤਾਰੇ ਵਾਲੇ ਤੋਂ। ਇਹਦਾ ਕਿਸੇ ਆਪਦੇ ਪਿੰਡ ਦੇ ਬੰਦੇ ਨਾਲ ਲੈਣ ਦੇਣ ਦਾ ਮਾੜਾ ਮੋਟਾ ਕੋਈ ਝਗੜਾ ਸੀਗਾ। ਉਹਦੇ ਸਬੰਧ 'ਚ ਇਹ ਐਸ ਐਸ ਪੀ Fazilka ਨੂੰ ਮਿਲਣ ਗਿਆ ਸੀਗਾ ਤੇ ਉੱਥੇ ਐਸ ਐਸ ਪੀ ਸਾਹਿਬ ਨੇ ਆਪਦੇ ਦਫ਼ਤਰ 'ਤੇ ਇਹਨਾਂ ਨਾਲ ਬੜਾ ਮਾੜਾ ਵਿਹਾਰ ਕੀਤਾ, ਇਹਨਾਂ ਨੂੰ ਜਾਤੀ ਸੂਚਕ ਸ਼ਬਦ ਤੱਕ ਕਹੇ। ਤੇ ਇਸ ਮਸਲੇ ਤੇ ਅੱਜ ਜਿਹੜੀ ਪ੍ਰੈਸ ਕਲੱਬ ਦੀ ਮੀਟਿੰਗ ਰੱਖੀ ਗਈ ਸੀ ਤੇ ਔਰ ਐਸ ਐਸ ਪੀ ਵਾਸਤੇ ਇੱਕ ਪੱਤਰਕਾਰ ਨਾਲ ਇਹੋ ਜਿਹਾ ਵਿਹਾਰ ਕਰਨਾ, ਦੁਰਵਿਹਾਰ ਕਰਨਾ, ਇਹ ਅਤੀ ਜਿਹੜੀ ਨਿੰਦਣਯੋਗ ਹੈ, ਕਿਉਂਕਿ ਪ- ਜਿਹੜਾ ਪੱਤਰਕਾਰ ਆ ਉਹ ਲੋਕਾਂ ਦਾ ਨੁਮਾਇੰਦਾ ਹੁੰਦਾ, ਉਹਨੇ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਤਾਂ ਤੱਕ ਪਹੁੰਚਾਉਣੀ ਹੁੰਦੀ ਹੈ। ਤੇ ਜਿਹੜਾ ਇੱਕ ਪੱਤਰਕਾਰ ਨਾਲ ਹੀ ਜੇ ਕੋਈ ਅਫਸਰ ਦੁਰਵਿਹਾਰ ਕਰਦਾ ਤਾਂ ਉਹਦਾ ਆਮ ਪਬਲਿਕ ਨਾਲ ਡੀਲਿੰਗ ਕਿਹੋ ਜਿਹੀ ਹੋਊਗੀ, ਇਹ ਤੁਸੀਂ ਸਾਰੇ ਆਪ ਜਾਣ ਸਕਦੇ ਆ।
ਅੱਗੇ ਕੀ ਐਕਸ਼ਨ ਨੂੰ ਲਿਖਿਆ ਗਿਆ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਇਸ ਮਸਲੇ ਤੇ ਇੱਕ ਵਫਦ ਡੀਆਈਜੀ ਫਿਰੋਜ਼ਪੁਰ ਨੂੰ ਮਿਲਣ ਅਸੀਂ ਅ, ਪਰਸੋਂ ਜਾ ਰਹੇ ਹਾਂ। ਡੀਆਈ ਸਾਹਿਬ ਨਾਲ ਤੋਂ ਟਾਈਮ ਲੈ ਲਿਆ ਹੈਗਾ ਔਰ ਡੀਆਈ ਸਾਹਿਬ ਨੂੰ ਮਿਲ ਕੇ ਅਸੀਂ ਸਾਰਾ ਮਸਲਾ ਜਿਹੜਾ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਤੇ ਐਸਐਸਪੀ ਦੀ ਤੇ ਕਾਰਵਾਈ ਦੀ ਮੰਗ ਕਰਾਂਗੇ। ਤੇ ਜੇਕਰ ਇਹ ਕਾਰਵਾਈ ਐਸਐਸਪੀ ਦੇ ਖਿਲਾਫ ਕੋਈ ਨਾ ਕੀਤੀ ਗਈ ਤਾਂ ਫਿਰ ਜਿਹੜਾ ਪ੍ਰੈਸ ਕਲੱਬ ਆ ਉਹ ਸਖਤ ਐਕਸ਼ਨ ਲੈਣ ਵਾਸਤੇ ਮਜਬੂਰ ਹੋਊਗਾ।